ਇਸ ਵੇਲੇ ਦੀ ਵੱਡੀ ਖਬਰ ਬਰਨਾਲਾ ਤੋਂ ਅੰਬਾਲਾ ਜਾ ਰਹੀ ਹੈ। ਇੱਕ ਬੱਸ ਜੋ ਕਿ ਨਾਭਾ ਛੀਂਟਾਵਾਲਾ ਰੋਡ ਤੇ ਸਵਾਰੀਆਂ ਦੇ ਨਾਲ ਭਰੀ ਹੋਈ ਜਿਹੜੀ PRTC ਦੀ ਬੱਸ ਸੀਗੀ, ਖਤਾਨਾ ਦੇ ਵਿੱਚ ਉਤਰ ਗਈ, ਜਿਸ ਤੋਂ ਬਾਅਦ ਬੱਸ ਦਾ ਬੜੀ ਮੁਸ਼ਕਿਲ ਦੇ ਨਾਲ ਬਚਾਅ ਹੋਇਆ। ਪਰ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਜਿਹੜੀ ਬੱਸ ਸੀਗੀ ਬਰਨਾਲਾ ਤੋਂ ਅੰਬਾਲਾ ਦੇ ਲਈ ਰਵਾਨਾ ਹੋਈ ਸੀ, ਪਰ ਰਸਤੇ ਦੇ ਵਿੱਚ ਨਾਭਾ ਛੀਂਟਾਵਾਲਾ ਰੋਡ ਤੇ ਇਹ ਘਟਨਾ ਜਿਹੜੀ ਵਾਪਰੀ ਹੈ, ਜਿਸ ਦੇ ਵਿੱਚ PRTC ਦੀ ਬੱਸ ਜਿਹੜੀ ਹੈ ਉਹ ਹੇਠਾਂ ਉਤਰ ਜਾਂਦੀ ਹੈ, ਜਿਸ ਦੇ ਵਿੱਚ ਸਵਾਰੀਆਂ ਦੇ ਨਾਲ ਭਰੀ ਹੋਈ ਜਿਹੜੀ ਇਹ ਬੱਸ ਸੀਗੀ PRTC ਦੀ ਜੋ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਬਰਨਾਲਾ ਤੋਂ ਅੰਬਾਲਾ ਦੇ ਲਈ ਨਿਕਲੀ ਸੀਗੀ, ਪਰ ਸਾਹਮਣੇ ਤੋਂ ਆ ਰਹੇ ਇੱਕ ਤੇਜ਼ ਰਫ਼ਤਾਰ ਵਾਹਨ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਡਰਾਈਵਰ ਦੇ ਵੱਲੋਂ ਬੱਸ ਹੇਠਾਂ ਉਤਾਰ ਦਿੱਤੀ ਗਈ, ਜਿਸ ਦੇ ਵਿੱਚ ਬਰਨਾਲਾ ਤੋਂ ਅੰਬਾਲਾ ਜਾ ਰਹੀ ਸੀ ਇਹ ਬੱਸ ਔਰ ਨਾਭਾ ਛੀਂਟਾਵਾਲਾ ਰੋਡ ਤੇ ਸਵਾਰੀਆਂ ਨਾਲ ਭਰੀ ਹੋਈ PRTC ਦੀ ਬੱਸ ਜੋ ਕਿ ਸੜਕ ਤੋਂ ਹੇਠਾਂ ਉਤਰੀ ਹੈ ਔਰ ਬਚਾਵ ਗਨੀਮਤ ਇਹ ਰਹੀ ਹੈ ਕਿ ਸਵਾਰੀਆਂ ਦਾ ਇਸ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬੱਸ ਅੱਗੇ ਤੋਂ ਨੁਕਸਾਨੀ ਗਈ ਹੈ। ਜੋ ਜਾਣਕਾਰੀ ਡਰਾਈਵਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਬਰਨਾਲਾ ਤੋਂ ਅੰਬਾਲਾ ਦੇ ਲਈ ਇਹ ਨਿਕਲੀ ਸੀ ਬੱਸ, ਪਰ ਰਸਤੇ ਦੇ ਵਿੱਚ ਨਾਭਾ ਛੀਂਟਾਵਾਲਾ ਰੋਡ ਦੇ ਉੱਪਰ ਹਾਦਸੇ ਦਾ ਸ਼ਿਕਾਰ ਹੋਈ ਹੈ PRTC ਦੀ ਬੱਸ। ਫਿਲਹਾਲ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਵ ਰਿਹਾ। ਗਨੀਮਤ ਇਹ ਰਹੀ ਹੈ ਕਿ ਸਵਾਰੀਆਂ ਉਸ ਵਕਤ ਬੱਸ ਦੇ ਵਿੱਚ ਜਿਹੜੀਆਂ ਸਵਾਰੀਆਂ ਬੈਠੀਆਂ ਹੋਈਆਂ ਸਨ ਔਰ ਜਦੋਂ ਇਹ ਹਾਦਸਾ ਹੋਇਆ ਤਾਂ PRTC ਦੀ ਇਹ ਬੱਸ ਜੋ ਕਿ ਛੀਂਟਾਵਾਲਾ ਰੋਡ ਤੇ ਹੇਠਾਂ ਉਤਰ ਗਈ ਹੈ। ਨਾਭਾ ਤੋਂ ਚੇਤਨ ਮਹਿਤਾ ਦੀ ਇਹ ਖਾਸ
ਤੁਸੀਂ ਦੇਖ ਸਕਦੇ ਹੋ, ਇੱਕ ਬੱਸ ਖਦਾਨਾਂ 'ਚ ਉਤਰ ਗਈ ਛੀਂਟਾ ਨਾਭਾ ਰੋਡ ਤੇ। ਕਿਸ ਤਰ੍ਹਾਂ, ਇਹ ਪਤਾ ਕਰਾਂਗੇ ਵੀ ਕਿਉਂ ਉਤਰੀ ਹੈ, ਕੀ ਕਾਰਨ ਹੋਏ ਨੇ। ਬਾਕੀ ਇਹ ਪਤਾ ਨਹੀਂ ਲੱਗਿਆ ਵੀ ਹਜੇ ਸੱਟਾਂ ਵੱਜੀਆਂ ਨੇ ਜਾਂ ਕਿਸੇ ਦੇ ਨਹੀਂ। ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ ਕੀ ਹੋਇਆ, ਉਹ ਬਾਅਦ ਦੀ ਗੱਲ ਹੈ। ਵੀਰੇ, ਕਲੀਅਰ ਕਰ ਦੋਗੇ ਹੋਇਆ ਕੀ ਸੀ? ਬਾਈ ਜੀ, ਡਰਾਈਵਰ ਸਾਹਿਬ, ਕਲੀਅਰ ਕਰ ਦੋਗੇ ਪਲੀਜ਼?
ਗੱਡੀ ਸਾਈਡ ਦਬਾ ਗਈ ਜੀ।
ਅੱਛਾ।
ਹਾਂ ਜੀ, ਮੂਹਰੋਂ ਇੱਧਰੋਂ ਗੱਡੀ ਆਉਂਦੀ ਤੀ, ਜ਼ਿਆਦਾ ਤੇਜ਼ ਸੀ, ਬੱਸ ਸਾਈਡ ਦਬਾ ਗਈ।
ਅੱਛਾ।
ਬਚ ਗਈ, ਕਿਸੇ ਦੇ ਕੋਈ ਸੱਟ ਨਹੀਂ, ਥੋੜੀ ਥੱਲੇ ਲੈ ਗਈ ਸੀ ਗੱਡੀ।
ਅੱਛਾ।
ਠੀਕ ਆ ਸਾਰਾ।
ਨੁਕਸਾਨ ਕੋਈ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ, ਕੋਈ ਸਾਰਾ ਕੁਝ ਓਕੇ।
ਐਨ ਠੀਕ ਨੇ? ਕਿੱਥੋਂ ਕਿੱਥੇ ਚੱਲੀ ਸੀ ਬੱਸ ਇਹ?
ਇਹ ਬਰਨਾਲਾ ਅੰਬਾਲਾ ਕੈਂਟ ਜੀ।
ਠੀਕ ਹੈ, ਠੀਕ। ਕਿਹੜੇ ਡਿਪੂ ਦੀ ਹੈ ਬਾਈ?
ਬਰਨਾਲਾ ਡਿਪੂ ਦੀ ਹੈ ਸਰ।
ਠੀਕ ਹੈ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਵੀ
PRTC ਵੱਜੀ ਦਰਖਤ ਹੁਣੀ ਹੁਣੀ ਆਪਣੇ ਬੌਲਾ ਗੇਟ ਜੋ ਛੀਂਟਾ ਰੋਡ ਤੇ ਉੱਥੇ ਹੋ ਗਈ।